ਵੀਰਵਾਰ ਨੂੰ ਅਹਿਮਦਾਬਾਦ ਦੇ ਵਿੱਚ ਹੋਏ ਭਿਆਨਕ ਜਹਾਜ਼ ਹਾਦਸੇ ਨੇ ਕਈ ਪਰਿਵਾਰਾਂ ਨੂੰ ਸੋਗ ਦੇ ਵਿੱਚ ਡੁਬੋ ਦਿੱਤਾ। ਇਸ ਦੇ ਵਿੱਚ ਬਾਂਸਵਾੜਾ ਜ਼ਿਲ੍ਹੇ ਦੇ ਵਕਾਰੀ ਡਾਕਟਰ ਜੋੜੇ ਡਾਕਟਰ ਪ੍ਰਤੀਕ ਜੋਸ਼ੀ ਅਤੇ ਡਾਕਟਰ ਕੌਮੀ ਵਿਆਸ, ਉਹਨਾਂ ਦੇ ਤਿੰਨ ਮਾਸੂਮ ਬੱਚੇ ਮਿਰਾਇਆ, ਨਕੁਲ ਅਤੇ ਪ੍ਰਿਯੋਦਿਓਤ ਦੀ ਮੌਤ ਹੋ ਗਈ ਹੈ। ਪੂਰਾ ਪਰਿਵਾਰ ਲੰਡਨ ਸ਼ਿਫਟ ਹੋਣ ਦੇ ਲਈ ਰਵਾਨਾ ਹੋਇਆ ਸੀ, ਪਰ ਇਹ ਯਾਤਰਾ ਉਹਨਾਂ ਦੀ ਅੰਤਿਮ ਯਾਤਰਾ ਸਾਬਤ ਹੋਈ ਹੈ। ਹਾਦਸੇ ਦੀ ਸੂਚਨਾ ਮਿਲੀ, ਪਰਿਵਾਰ ਦੇ ਸੁਪਨਿਆਂ ਦੀ ਉਡਾਨ ਟੁੱਟ ਕੇ ਫਨਾਹ ਹੋ ਗਈ। ਡਾਕਟਰ ਪਰਿਵਾਰ ਨੂੰ ਅਹਿਮਦਾਬਾਦ ਤੋਂ ਲੰਡਨ ਦੇ ਲਈ ਰਵਾਨਾ ਕਰਨ ਉਹਨਾਂ ਦੇ ਮਾਤਾ-ਪਿਤਾ ਵੀ ਏਅਰਪੋਰਟ ਤੇ ਪੁੱਜੇ ਸੀ। ਇਸ ਦਿਲ ਵਲੂੰਧਰਨ ਵਾਲੇ ਹਾਦਸੇ ਤੋਂ ਬਾਅਦ ਪੂਰੇ ਬਾਂਸਵਾੜਾ ਜ਼ਿਲ੍ਹੇ ਦੇ ਵਿੱਚ ਸੋਗ ਦੀ ਲਹਿਰ ਹੈ। ਮੁੱਖ ਮੰਤਰੀ ਭਜਨ ਲਾਲ ਸ਼ਰਮਾ ਅਤੇ ਸਾਬਕਾ ਮੁੱਖ ਮੰਤਰੀ ਅਸ਼ੋਕ ਗਹਿਲੋਤ ਨੇ ਸ਼ੁੱਕਰਵਾਰ ਨੂੰ ਹੋਣ ਵਾਲੇ ਆਪਣੇ ਬਾਂਸਵਾੜਾ ਦੇ ਸਾਰੇ ਪ੍ਰੋਗਰਾਮ ਰੱਦ ਕਰ ਦਿੱਤੇ ਨੇ। ਡਾਕਟਰ ਪ੍ਰਤੀਕ ਦੇ ਮਾਤਾ-ਪਿਤਾ ਡਾਕਟਰ ਜੇਪੀ ਜੋਸ਼ੀ ਅਤੇ ਉਹਨਾਂ ਦੀ ਪਤਨੀ ਸੁਰੱਖਿਅਤ ਨੇ, ਪਰ ਇਸ ਹਾਦਸੇ ਨੇ ਉਹਨਾਂ ਦੀ ਪੂਰੀ ਦੁਨੀਆ ਉਜਾੜ ਦਿੱਤੀ ਹੈ। ਇਸ ਹਾਦਸੇ ਨੇ ਬਾਂਸਵਾੜਾ ਦੇ ਲੋਕਾਂ ਨੂੰ ਸਾਲ ਪਹਿਲਾਂ ਔਰੰਗਾਬਾਦ ਜਹਾਜ਼ ਹਾਦਸੇ ਦੀ ਯਾਦ ਤਾਜ਼ਾ ਕਰਵਾ ਦਿੱਤੀ ਹੈ, ਜਿਸ ਦੇ ਵਿੱਚ ਬਾਂਸਵਾੜਾ ਦੇ ਹੀ ਹੇਮ ਅਤੇ ਸੁਧਾ ਨਾਗਰ ਦੀ ਮੌਤ ਹੋਈ ਸੀ। ਇੱਕ ਵਾਰ ਫਿਰ ਨਾਗਰ ਸਮਾਜ ਸਮੇਤ ਪੂਰਾ ਜ਼ਿਲ੍ਹਾ ਸੋਗ 'ਚ ਹੈ।